ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਸੂਟ ਤੋਂ ਆਪਾਂ ਨਾਪ ਕਿਸ ਤਰੀਕੇ ਨਾਲ ਲੈ ਸਕਦੇ ਹਾਂ। ਜਿਨ੍ਹਾਂ ਨੂੰ ਨਾਪ ਲੈਣਾ ਨਹੀਂ ਆਉਂਦਾ, ਉਹ ਮੇਰੀ ਵੀਡੀਓ ਪੂਰੀ ਧਿਆਨ ਨਾਲ ਪੂਰੀ ਜ਼ਰੂਰ ਦੇਖਣਾ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਅੱਜ ਤੇਰਾਂ ਕੁ ਸਾਲ ਦੇ ਬੱਚੇ ਦਾ ਸੂਟ ਹੈ ਇਹ, ਤੇ ਉਹਦੇ ਤੋਂ ਆਪਾਂ ਨਾਪ ਲੈ ਕੇ ਕਿਸ ਤਰੀਕੇ ਨਾਲ ਆਪਾਂ ਇਹਦੀ ਕਟਾਈ ਕਰ ਸਕਦੇ ਹਾਂ, ਕਿਸ ਤਰ੍ਹਾਂ ਆਪਾਂ ਨਾਪ ਲੈ ਸਕਦੇ ਹਾਂ, ਠੀਕ ਹੈ ਜੀ। ਤੇ ਆਪਾਂ ਹੁਣ ਇਹਦੀ ਸਭ ਤੋਂ ਪਹਿਲਾਂ ਇਸ ਤਰ੍ਹਾਂ ਰੱਖ ਲੈਣਾ ਇਹਨੂੰ, ਤੇ ਇਹ ਜਿਹੜਾ ਆਪਣਾ ਮੋਢੇ ਕੋਲੋਂ ਇਸ ਥਾਂ ਤੋਂ ਆਪਾਂ ਮਿਣਾਂਗੇ, ਗਲੇ ਦੇ ਨਾਲ ਰੱਖ ਕੇ ਐਂਚੀ ਟੇਪ ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਮਿਣ ਲੈਣਾ ਐਂਚੀ ਟੇਪ ਨਾਲ। ਇਹ ਆਪਣਾ ਹੋ ਗਿਆ ਸਾਢੇ ਤੇਤੀ ਇੰਚ, ਠੀਕ ਹੈ ਜੀ। ਤੇ ਜਿੰਨੀ ਆਪਣੀ ਲੰਬਾਈ ਹੈ ਇਸ ਤਰ੍ਹਾਂ ਮਿਣ ਲੈਣਾ ਪੂਰਾ। ਤੇ ਆਪਾਂ ਇੱਥੇ ਲਿਖਾਂਗੇ ਲੰਬਾਈ, ਠੀਕ ਹੈ। ਆਪਾਂ ਲੰਬਾਈ ਲਿਖ ਲੈਣੀ, ਉਹਦੇ ਸਾਹਮਣੇ ਆਪਾਂ ਨੇ ਜਿੰਨੀ ਲੰਬਾਈ ਹੈ ਉਨੀ ਆਪਾਂ ਨੇ ਲੰਬਾਈ ਲਿਖ ਲੈਣੀ ਹੈ ਸਾਢੇ ਤੇਤੀ, ਠੀਕ ਹੈ। ਹੁਣ ਆਪਾਂ ਮਿਣਨਾ ਇਹਦਾ ਘੇਰਾ। ਘੇਰਾ ਆਪਾਂ ਇੱਥੋਂ ਨੀਚੇ ਤੋਂ ਮਿਣਾਂਗੇ। ਘੇਰਾ ਹੈਗਾ ਚੌਦਾਂ ਇੰਚ, ਠੀਕ ਹੈ ਜੀ। ਤੇ ਆਪਾਂ ਚੌਦਾਂ ਲਿਖ ਲੈਣਾ। ਜਿੰਨਾ ਜਿੰਨਾ ਆਪਣਾ ਨਾਪ ਹੈ ਤਿਆਰ ਨਾਪ ਲਿਖਣਾ ਆਪਾਂ ਨੇ। ਇਹ ਇਹ ਆਪਣਾ ਜਿਹੜਾ ਸਾਰਾ ਨਾਪ ਲਿਖਾਂਗੇ, ਜਿੰਨਾ ਆਪਣਾ ਨਾਪ ਤੇ ਤਿਆਰ ਆ ਓਨਾ ਆਪਾਂ ਲਿਖਣਾ ਇਹ। ਤੇ ਹੁਣ ਆਪਾਂ ਇਹਦੀ ਮਿਣਾਂਗੇ ਕਮਰ। ਇੱਥੋਂ ਆਪਾਂ ਨੇ ਆਹ ਇਹਦੀ ਹੈਗੀ ਹਿੱਪ ਨੀਚੇ ਤੋਂ, ਇੱਥੋਂ ਕਮਰ, ਇੱਥੋਂ ਜਿਹੜੀ ਇਹ ਚੈਸਟ, ਠੀਕ ਹੈ ਜੀ, ਮੋਢਿਆਂ ਦੇ ਨੀਚੇ ਤੋਂ ਇਹਨੂੰ ਕਹਿੰਦੇ ਆ ਚੈਸਟ। ਤੇ ਆਪਾਂ ਇੱਥੇ ਲਿਖ ਲੈਣਾ ਚੈਸਟ। ਚੈਸਟ ਦੇ ਸਾਹਮਣੇ ਆਪਾਂ ਚੈਸਟ ਦਾ ਨਾਪ ਲਿਖਾਂਗੇ। ਇੱਥੋਂ ਆਪਾਂ ਰੱਖ ਕੇ ਐਂਚੀ ਟੇਪ ਰੱਖ ਕੇ ਇੱਦਾਂ ਮਿਣਨਾ। ਇਹ ਇੱਥੋਂ ਇਹਨਾਂ ਦਾ ਥੋੜ੍ਹਾ ਜਿਹਾ ਟਾਈਟ ਹੈ, ਇਹ ਆਪਾਂ ਲੂਜ਼ ਰੱਖਣਾ। ਇਹ ਆਪਾਂ ਕੀ ਕਰਨਾ ਫਿਰ, ਇੱਧਰੋਂ ਥੋੜ੍ਹਾ ਜਿਹਾ ਵਧਾ ਕੇ ਐਂਚੀ ਟੇਪ ਤੇ ਇੱਧਰੋਂ ਵੀ ਥੋੜ੍ਹਾ ਜਿਹਾ ਵਧਾ ਲਾਂਗੇ, ਤੇ ਇੱਥੋਂ ਆਪਾਂ ਲਿਖਾਂਗੇ ਸਾਢੇ ਚੌਦਾਂ, ਠੀਕ ਹੈ ਜੀ। ਸਾਢੇ ਚੌਦਾਂ ਆਪਾਂ ਲਿਖਣਾ ਚੈਸਟ, ਸਾਢੇ ਚੌਦਾਂ ਇੰਚ, ਠੀਕ ਹੈ। ਤੇ ਕਮਰ ਇਸ ਤੋਂ ਬਾਅਦ ਇਹ ਵਿਚਾਲਾ ਜਿਹੜਾ ਕਮਰ ਮਿਣਨੀ ਹੈ, ਇਹਦੇ ਪਲੇਟਾਂ ਨਹੀਂ ਪਾਈਆਂ, ਨਹੀਂ ਆਪਣੇ ਪਲੇਟਾਂ ਦੇ ਜਿੱਥੇ ਵਿਚਾਲਾ ਹੁੰਦਾ ਉੱਥੋਂ ਆਪਾਂ ਕਮਰ ਮਿਣਨੀ ਹੁੰਦੀ ਹੈ। ਇਹਦੀ ਆਪਾਂ ਜਿਹੜੇ ਬੱਚੇ ਆ ਇਹਨਾਂ ਦੀ ਆਪਾਂ ਉੱਪਰੋਂ ਪੰਜ ਕੁ ਇੰਚ ਛੱਡ ਕੇ, ਪੰਜ ਸਾਢੇ ਪੰਜ ਇੰਚ ਛੱਡ ਕੇ ਆਪਾਂ ਨੇ ਕਮਰ ਮਿਣ ਲੈਣੀ ਹੈ। ਤੇ ਇਹ ਹੈਗੀ ਤੇਰਾਂ ਕੁ ਸਾਲ ਦੇ ਬੱਚੇ ਦਾ। ਇੱਥੋਂ ਆਪਾਂ ਇਹਦਾ ਹੈਗਾ ਬਾਰਾਂ ਸਾਢੇ ਬਾਰਾਂ ਕਮਰ ਹੈ ਇਹਦੀ, ਠੀਕ ਹੈ। ਆਪਾਂ ਨੇ ਕਮਰ ਜਿਹੜੀ ਹੈ ਸਾਢੇ ਬਾਰਾਂ, ਇਹ ਆਪਾਂ ਨਾਪ ਲਿਖ ਲੈਣਾ ਜਿਹੜਾ ਤਿਆਰ ਹੈ। ਹੁਣ ਆਪਾਂ ਮਿਣਨਾ ਹਿੱਪ। ਹਿੱਪ ਕਿੱਥੋਂ ਮਿਣਨੀ ਹੈ? ਜਿੱਥੇ ਆਪਣੇ ਚਾਕ ਖਤਮ ਹੁੰਦੇ ਆ, ਸਿਆ ਸੀਨ ਆਪਣੀ ਖਤਮ ਹੁੰਦੀ, ਚਾਕ ਸ਼ੁਰੂ ਹੁੰਦੇ ਆ ਨਾ, ਇੱਥੋਂ ਆਪਾਂ ਮਿਣਨੇ ਆ ਆਹ ਚੀਜ਼ ਤੋਂ। ਇਹ ਆਪਣਾ ਹੈਗਾ ਘੇਰਾ ਆਪਣਾ ਚੌਦਾਂ ਸੀਗਾ, ਇਹ ਆਪਣੇ ਹੈਗੇ ਆ ਪੌਣੇ ਕੁ ਚੌਦਾਂ, ਠੀਕ ਹੈ। ਤੇ ਇਹ ਆਪਾਂ ਚੌਦਾਂ ਵੀ ਰੱਖ ਸਕਦੇ ਹਾਂ, ਠੀਕ ਹੈ। ਇੱਥੋਂ ਆਪਾਂ ਹਿੱਪ ਵੀ ਚੌਦਾਂ ਹੀ ਰੱਖਾਂਗੇ।
ਹੁਣ ਆਪਾਂ ਮਿਣਾਂਗੇ ਇਹਦੀ ਸਾਈਡ ਜਿਹੜੀ ਸਿਉਣ ਕਿੰਨੀ ਲਾਈ ਹੈ। ਇੱਥੋਂ ਰੱਖ ਕੇ ਸਾਈਡ ਸਿਉਣ ਹੈਗੀ ਹੈ ਸਾਢੇ ਗਿਆਰਾਂ, ਤੇ ਆਪਾਂ ਇੱਧਰਲੀ ਸਾਈਡ ਵੀ ਮਿਣਾਂਗੇ ਸਾਢੇ ਗਿਆਰਾਂ, ਤੇ ਆਪਾਂ ਇਹ ਸਾਈਡ ਜਿਹੜੀ ਹੈ ਇਹਦੇ ਸਾਹਮਣੇ ਪਾਵਾਂਗੇ ਸਾਢੇ ਗਿਆਰਾਂ। ਠੀਕ ਹੈ ਜੀ। ਇੱਦਾਂ ਆਪਾਂ ਸਾਰਾ ਨਾਪ ਨਾਲ ਦੀ ਨਾਲ ਮਿਣ ਲੈਣਾ ਤੇ ਲਿਖ ਲੈਣਾ। ਜਿੱਥੋਂ ਆਪਣਾ ਚੈਸਟ ਦਾ ਤੇ ਆਹ ਲਿਖਣਾ, ਇਹ ਆਪਣਾ ਨਾਪ ਬਿਲਕੁਲ ਕੱਪੜੇ ਨੂੰ ਜਮਾਂ ਸਿੱਧਾ ਕਰਕੇ ਮਿਣਨਾ। ਇਹ ਨਾ ਹੋਵੇ ਵੀ ਆਪਾਂ ਢਿੱਲਾ ਪਿਆ ਜਾਂ ਵਲ ਪਏ ਆ, ਉੱਦਾਂ ਮਿਣ ਲਓ, ਫਿਰ ਆਪਣਾ ਨਾਪ ਜਿਹੜਾ ਫਰਕ ਪੈ ਜਾਂਦਾ ਨਾਪ ਦਾ। ਤੇ ਹੁਣ ਆਪਾਂ ਮਿਣਨਾ ਇਹਦਾ ਤੀਰਾ ਤੇ ਗਲਾ। ਠੀਕ ਹੈ, ਜਿਹੜਾ ਆਪਣਾ ਗਲਾ ਮਿਣਨਾ ਇੱਥੋਂ ਮਿਣਾਂਗੇ, ਆਹ ਚੀਜ਼ ਤੋਂ ਰੱਖ ਕੇ ਇੱਕ, ਤੇ ਇੱਦਾਂ ਆਪਾਂ ਮਿਣ ਲੈਣਾ। ਇਹਦਾ ਗਲਾ ਹੈਗਾ ਪੰਜ, ਠੀਕ ਹੈ, ਪੰਜ ਦੇ ਸਾਹਮਣੇ ਆ, ਇੱਦਾਂ ਆਪਾਂ ਸਿੱਧਾ ਹੀ ਇੰਚੀ ਟੇਪ ਰੱਖਣਾ, ਪੰਜ ਮੂਹਰਲਾ ਤੇ ਤਿੰਨ ਪਿਛਲਾ, ਠੀਕ ਹੈ ਨਾ, ਬੈਕ ਵਾਲਾ ਗਲਾ ਜਿਹੜਾ ਪੰਜ ਫਰੰਟ ਵਾਲਾ, ਕੌਮਾ ਪਾ ਕੇ ਆਪਾਂ ਤਿੰਨ ਪਾ ਲੈਣਾ, ਤਿੰਨ ਆਪਣਾ ਬੈਕ ਵਾਲਾ ਹੈ, ਬੈਕ ਗਲਾ। ਠੀਕ ਹੈ, ਤੇ ਹੁਣ ਆਪਾਂ ਤੀਰਾ ਮਿਣਨਾ ਇਹਦਾ। ਤੀਰਾ ਆਪਾਂ ਮਿਣਨਾ ਹੁੰਦਾ ਇਹਦਾ, ਗਲੇ ਇਸ ਤਰ੍ਹਾਂ ਸੈੱਟ ਕਰਕੇ ਰੱਖ ਲੈਣੇ ਆ, ਇੱਦਾਂ ਕੱਪੜੇ ਨੂੰ ਬਿਲਕੁਲ ਇਸ ਤਰ੍ਹਾਂ ਸਿੱਧਾ ਕਰਕੇ ਰੱਖ ਲਓ, ਤੇ ਆਪਾਂ ਇਹਨੂੰ ਇੱਥੋਂ ਰੱਖ ਕੇ ਮਿਣਨਾ। ਗਲਾ ਆਪਣਾ ਕਿੰਨਾ ਚੌੜਾ, ਇਹ ਆਪਣਾ ਸਾਢੇ ਚਾਰ ਇੰਚ ਗਲਾ ਚੌੜਾ ਹੈ, ਤੇ ਇਹ ਆਪਾਂ ਸਾਢੇ ਚਾਰ ਇੰਚ ਹੀ ਗਲਾ ਚੌੜਾ ਪਾਉਣਾ ਇਹਦਾ, ਛੋਟੇ ਬੱਚੇ ਦਾ। ਹੁਣ ਆਪਾਂ ਇੱਥੋਂ ਰੱਖ ਕੇ ਇਹਦਾ ਤੀਰਾ ਮਿਣਾਂਗੇ। ਤੀਰਾ ਇਹਨਾਂ ਦਾ ਹੈਗਾ ਦਸ ਇੰਚ ਤਿਆਰ ਹੈ, ਤੇ ਆਪਾਂ ਰੱਖਾਂਗੇ ਇਹ, ਵੈਸੇ ਘੱਟ ਹੈ ਇਹਦੇ ਹਿਸਾਬ ਨਾਲ ਨਾਪ ਇਹਨਾਂ ਦਾ, ਸਾਢੇ ਕੁ ਦਸ ਆਪਾਂ ਤਿਆਰ ਕਰਾਂਗੇ ਤੀਰਾ, ਤੇ ਆਪਾਂ ਸਾਢੇ ਦਸ ਇੰਚ ਤਿਆਰ ਲਿਖਾਂਗੇ ਤੀਰਾ ਜਿਹੜਾ ਸਾਢੇ ਦਸ ਤਿਆਰ ਕਰਨਾ, ਠੀਕ ਹੈ ਨਾ। ਤੇ ਮੋਢਾ ਵੀ ਇਹ ਇਹਨਾਂ ਦਾ ਛੋਟਾ ਹੈ ਥੋੜ੍ਹਾ ਜਿਹਾ, ਤੇ ਆਪਾਂ ਵਧਾਉਣਾ ਹੈ, ਆਪਾਂ ਛੇ ਇੰਚ ਤੇ ਕਟਾਈ ਕਰਨੀ ਮੋਢੇ ਦੀ, ਠੀਕ ਹੈ। ਤੇ ਹੁਣ ਆਪਾਂ ਲਿਖਾਂਗੇ ਬਾਂਹ ਬੱਚੇ ਦਾ, ਜਿਵੇਂ ਤੇਰਾਂ ਕੁ ਸਾਲ ਦੇ ਬੱਚੇ ਦਾ ਆਪਾਂ ਕਟਿੰਗ ਕਰਨਾ ਹੋਊਗਾ ਸੂਟ ਹੋਵੇ, ਤੇ ਆਪਾਂ ਛੇ ਜਾਂ ਸਾਢੇ ਛੇ ਇੰਚ ਕਟਿੰਗ ਕਰਨਾ ਹੁੰਦਾ। ਜੇ ਪਤਲਾ ਬੱਚਾ ਤਾਂ ਆਪਾਂ ਛੇ ਇੰਚ ਕੱਟ ਸਕਦੇ ਹਾਂ, ਜੇ ਥੋੜ੍ਹਾ ਜਿਹਾ ਭਾਰਾ ਵਾ ਉਹਦੇ ਹਿਸਾਬ ਨਾਲ ਆਪਾਂ ਸਾਢੇ ਛੇ ਕੱਟਣਾ, ਠੀਕ ਹੈ ਜੀ। ਹੁਣ ਆਪਾਂ ਬਾਂਹ ਦਾ ਨਾਪ ਲਵਾਂਗੇ। ਬਾਂਹ ਹੈਗੀ ਆ ਤੇਰਾਂ ਇੰਚ, ਠੀਕ ਹੈ ਜੀ। ਤੇਰਾਂ ਇੰਚ ਆਪਾਂ ਨੇ ਬਾਂਹ ਦੇਖ ਲੈਣੀ ਹੈ, ਤਿਆਰ ਹੈ ਜਿਹੜੀ। ਤੇ ਬਾਂਹ ਦੀ ਮੂਹਰੀ ਜਿਹੜੀ ਹੈ, ਹੁਣ ਆਪਾਂ ਮੂਹਰੀ ਲਿਖਾਂਗੇ। ਮੂਹਰੀ ਹੈਗੀ ਕਿੰਨੀ ਮੂਹਰੋਂ, ਇੱਥੋਂ ਆਪਾਂ ਮਿਣਨੀ ਹੈ ਇਹ, ਇੱਧਰੋਂ ਇੱਕ ਰੱਖ ਕੇ ਬਿਲਕੁਲ ਇਹਨੂੰ ਸਿੱਧਾ ਕਰਕੇ ਇੱਦਾਂ ਆਪਾਂ ਨਾਪ ਲਿਖਣਾ ਇਹਦਾ ਸਾਢੇ ਚਾਰ ਇੰਚ, ਠੀਕ ਹੈ ਜੀ। ਇੱਥੇ ਲਿਖਾਂਗੇ ਆਪਾਂ ਸਾਢੇ ਚਾਰ।
ਹੁਣ ਆਪਾਂ ਇਹਦੀ ਫਿਟਿੰਗ ਮਿਣਨੀ ਹੁੰਦੀ ਬਾਂਹ ਦੀ ਵੀ ਵਿਚਾਲੋਂ ਫਿਟਿੰਗ ਕਿੰਨੀ ਹੈ। ਇਹ ਆਪਾਂ ਕਿਵੇਂ ਕਰਨਾ, ਜਿੱਥੋਂ ਆਪਣਾ ਮੋਢੇ ਕੋਲੋਂ ਰੱਖ ਕੇ ਬਾਂਹ ਜਿੱਥੋਂ ਆਪਾਂ ਜੜੀ ਹੈ ਤੇ ਇਸ ਤਰੀਕੇ ਨਾਲ ਬੱਚੇ ਦਾ ਜਿਹੜਾ ਤੇਰਾਂ ਕੁ ਸਾਲ ਦਾ ਇਹ ਇੱਥੋਂ ਛੇ ਮਿਣ ਲਿਆ ਤੇ ਇੱਥੋਂ ਰੱਖ ਕੇ ਆਪਣੀ ਬਾਂਹ ਕਿੰਨੀ, ਇੱਥੋਂ ਪੰਜ, ਛੇ ਤੋਂ ਇਹ ਪੰਜ ਇੰਚ ਤਿਆਰ ਕਰਨੀ ਆਪਾਂ। ਇਹ ਫਿਰ ਆਪਾਂ ਪਾ ਲਾਂਗੇ ਬਾਂਹ ਜਿਹੜੀ ਹੈ ਛੇ ਤੋਂ ਪੰਜ ਇੰਚ ਤਿਆਰ, ਠੀਕ ਹੈ। ਇਹ ਆਪਾਂ ਨਿਸ਼ਾਨ ਕਟਿੰਗ ਵੇਲੇ ਲਾਉਣਾ ਹੁੰਦਾ ਤੇ ਸਿਲਾਈ ਵੇਲੇ ਮਿਣਨਾ ਹੁੰਦਾ। ਇਹ ਸਿਲਾਈ ਵੇਲੇ ਇਸ ਇਹਨੂੰ ਮਿਣ ਕੇ ਹੀ ਆਪਾਂ ਨੇ ਬਾਂਹ ਦੀ ਫਿਟਿੰਗ ਕਰਨੀ ਹੈ, ਠੀਕ ਹੈ ਜੀ। ਇਹ ਆਪਣਾ ਹੁਣ ਸਾਰਾ ਹੀ ਨਾਪ ਹੋ ਗਈ, ਸ਼ਰਟ ਦਾ ਨਾਪ ਲੈ ਲਿਆ ਆਪਾਂ ਤੇ ਇਹਦੇ ਕੋਈ ਪਲੋਈਆਂ ਵਗੈਰਾ ਕੁਛ ਨਹੀਂ ਪਾਉਣਾ। ਤੇ ਮੋਢਾ ਜਿਹੜਾ ਆਪਾਂ ਜਿਹੜਾ ਇਹਦੀ ਕਟਿੰਗ ਕਰਨੀ ਹੈ, ਇਹ ਤਾਂ ਆਪਾਂ ਇਸ ਤੋਂ ਥੋੜ੍ਹਾ ਜ਼ਿਆਦਾ ਕਰਾਂਗੇ, ਜ਼ਿਆਦਾ ਘੱਟ ਹੈ। ਤੇ ਮੋਢਾ ਆਪਾਂ ਛੇ ਇੰਚ ਸਾਢੇ ਛੇ ਇੰਚ ਕੱਟ ਕਰ ਸਕਦੇ ਹਾਂ, ਠੀਕ ਹੈ। ਹੁਣ ਆਪਾਂ ਕਰਾਂਗੇ ਪਜਾਮੇ ਦੀ। ਇਹਨਾਂ ਦਾ ਪਜਾਮਾ ਹੈਗਾ ਕਿੰਨਾ, ਲੰਬਾਈ ਮਿਣਾਂਗੇ, ਠੀਕ ਹੈ ਜੀ। ਇੱਥੋਂ ਰੱਖ ਕੇ ਆਪਾਂ ਨੇ ਇਹਦੀ ਲੰਬਾਈ ਮਿਣਨੀ ਹੈ, ਉੱਪਰੋਂ ਰੱਖਾਂਗੇ। ਇਹ ਹੈਗਾ ਸਾਢੇ ਉਨੱਤੀ ਇੰਚ ਤਿਆਰ ਆ ਪਲਾਜੋ, ਠੀਕ ਹੈ ਜੀ। ਤੇ ਆਪਾਂ ਸਾਢੇ ਉਨੱਤੀ ਇੰਚ ਤਿਆਰ ਤਿਆਰ ਆਪਾਂ ਨਾਪ ਲਿਖਾਂਗੇ ਸਾਢੇ ਉਨੱਤੀ, ਠੀਕ ਹੈ ਜੀ। ਤੇ ਹਿੱਪ ਜਿਹੜੀ ਇਹਦੀ ਕਿੰਨੀ ਹੈ ਤੇ ਪੌਂਚਾ ਕਿੰਨਾ ਆਪਾਂ ਉਹ ਵੇਖਣਾ, ਤੇ ਕਮਰ ਤੋਂ ਉੱਪਰ ਦੇਖਾਂਗੇ। ਤੇ ਪੌਂਚਾ ਆਪਾਂ ਨੇ ਕਿੰਨਾ ਇਹਦਾ ਤਿਆਰ ਕਰਨਾ ਹੈ, ਛੇ ਇੰਚ ਆਪਾਂ ਨੇ ਮੂਹਰੀ ਜਿਹੜੀ ਪਲਾਜੋ ਦੀ ਰੱਖਣੀ ਹੈ, ਮਤਲਬ ਕਿ ਪੌਂਚਾ ਛੇ ਇੰਚ, ਇਹ ਆਪਾਂ ਲਿਖ ਲੈਣਾ। ਤੇ ਹੁਣ ਆਪਣਾ ਇੱਥੋਂ ਪਲਾਜ਼ੋ ਜਿਹੜਾ, ਹੁਣ ਆਪਾਂ ਤੁਹਾਨੂੰ ਜਿਹਦਾ ਹਿੱਪ ਜਿਹੜੀ ਆ ਆਪਣੀ ਇੱਥੋਂ ਇਹ ਟਾਈਟ ਹੈ, ਜਿਵੇਂ ਇਹ ਬੱਚਾ ਤੇਰਾਂ ਸਾਲ ਦੀ ਕੁੜੀ ਦਾ ਹੈ ਤੇ ਇਹਦੇ ਤੇਰਾਂ ਸਾਲ ਦੇ ਹਿਸਾਬ ਨਾਲ ਆਪਾਂ ਨੂੰ ਇੱਥੋਂ ਸਾਢੇ ਦਸ ਗਿਆਰਾਂ ਇੰਚ ਹਿੱਪ ਚਾਹੀਦੀ ਹੈ, ਠੀਕ ਹੈ ਨਾ। ਇਹ ਇਹਨਾਂ ਦਾ ਹੈਗਾ ਟਾਈਟ ਥੋੜ੍ਹਾ ਜਿਹਾ, ਤੇ ਆਪਾਂ ਇਹ ਗਿਆਰਾਂ ਇੰਚ ਦੇ ਹਿਸਾਬ ਨਾਲ ਤਿਆਰ ਕਰਨੀ ਹੈ। ਤੇ ਆਪਾਂ ਫਰੰਟ ਜਿਹੜਾ ਦਸ ਇੰਚ ਦੇ ਹਿਸਾਬ ਨਾਲ ਕਟਿੰਗ ਕਰਾਂਗੇ। ਤੇ ਆਪਾਂ ਫਰੰਟ ਦਾ ਹਿੱਪ ਦਾ ਨਾਪ ਲਿਖ ਲਾਂਗੇ। ਹਿੱਪ ਜਿਹੜੀ ਆਪਾਂ ਨੇ ਦਸ ਇੰਚ ਆਪਾਂ ਨੇ ਤਿਆਰ ਕਰਨੀ ਹੈ ਤੇ ਆਪਾਂ ਗਿਆਰਾਂ ਦੀ ਕਟਾਈ ਕਰਾਂਗੇ, ਠੀਕ ਹੈ ਜੀ। ਤੇ ਹੁਣ ਆਪਣੀ ਜਿਹੜੀ ਕਮਰ ਹੁੰਦੀ ਆ ਉੱਪਰੋਂ ਇਹ ਵਾਲੀ, ਇੱਥੋਂ ਆਪਾਂ ਮਿਣਨਾ ਹੁੰਦਾ, ਤੇ ਇਹ ਵੀ ਇਹਨਾਂ ਦਾ ਘੱਟ ਹੀ ਹੋਊਗਾ ਵੈਸੇ। ਇੱਥੋਂ ਆਪਾਂ ਨੇ, ਹਾਂਜੀ, ਇਹ ਆਪਾਂ ਜਾਣੀ ਦਾ ਅੱਠ ਇੰਚ ਤਿਆਰ ਕਰਾਂਗੇ ਇਹਨਾਂ ਦੀ, ਠੀਕ ਹੈ। ਇਹ ਥੋੜ੍ਹੀ ਘੱਟ ਹੈ ਤੇ ਆਪਾਂ ਅੱਠ ਇੰਚ ਕਮਰ ਤਿਆਰ ਕਰਨੀ ਹੈ, ਠੀਕ ਹੈ। ਤੇ ਇਹਦਾ ਜਿਹੜਾ ਲਾਸਟਿਕ ਹੈ, ਇਹ ਆਪਾਂ ਜਿਹੜਾ ਲਾਸਟਿਕ ਹੈ ਗੋਲ ਪਾਉਣਾ, ਇਹ ਆਪਾਂ ਇਹਦੇ ਹਿਸਾਬ ਨਾਲ ਨਹੀਂ ਪਾਵਾਂਗੇ, ਆਪਾਂ ਤੁਹਾਨੂੰ ਦੱਸਾਂਗੇ ਕਿਹੜੇ ਹਿਸਾਬ ਨਾਲ ਲਾਸਟਿਕ ਪਾਈਦਾ ਜਦੋਂ ਆਪਾਂ ਸਟਿਚ ਕਰ ਕਰਾਂਗੇ। ਤੇ ਇਹ ਜਿਹੜਾ ਆਪਣਾ ਹੋ ਗਿਆ ਨਾਪ ਸਾਰਾ ਲਿਖਿਆ ਗਿਆ, ਇਸ ਤਰੀਕੇ ਨਾਲ ਆਪਾਂ ਸਾਰਾ ਨਾਪ ਲਿਖ ਲੈਣਾ। ਹੁਣ ਆਪਾਂ ਤੁਹਾਨੂੰ ਅੱਜ ਨਾਪ ਤਾਂ ਦੱਸਾਂਗੇ ਵੀ ਆਪਾਂ ਇਹ ਕਿੰਨਾ ਕਿੰਨਾ ਰੱਖਣਾ ਹੁੰਦਾ, ਠੀਕ ਹੈ ਜੀ। ਜਿਵੇਂ ਕਿ ਆਪਣੇ ਕੋਲ ਸਾਢੇ ਤੇਤੀ ਕਮੀਜ਼ ਦੀ ਲੰਬਾਈ ਹੈ, ਠੀਕ ਹੈ ਜੀ, ਸਾਢੇ ਤੇਤੀ ਲੰਬਾਈ ਆਪਣੀ। ਇਹਦੇ ਵਿੱਚ ਆਪਾਂ ਲੰਬਾਈ ਦੇ ਵਿੱਚ ਕਿੰਨੇ ਇੰਚ ਜੋੜਨੇ ਆ? ਲੰਬਾਈ ਦੇ ਵਿੱਚ ਆਪਾਂ ਤਿੰਨ ਇੰਚ ਜੋੜਨੇ ਹੁੰਦੇ ਆ, ਠੀਕ ਹੈ ਜੀ। ਤੇ ਇਹ ਆਪਣਾ ਹੋ ਗਿਆ ਸਾਢੇ ਛੱਤੀ, ਸਾਢੇ ਛੱਤੀ ਇੰਚ ਆਪਾਂ ਕਮੀਜ਼ ਦੀ ਲੈਂਥ ਲੈ ਲੈਣੀ ਹੈ, ਫਿਰ ਉਹਦੀ ਕਟਾਈ ਕਰਨੀ ਹੈ। ਕਟਾਈ ਵਾਸਤੇ ਆਪਾਂ ਨੇ ਤਿੰਨ ਇੰਚ ਵੱਧ ਲੈਣਾ ਹੈ, ਠੀਕ ਹੈ ਜੀ। ਇਹ ਆਪਣਾ ਹੋ ਗਿਆ ਤਿਆਰ, ਠੀਕ ਹੈ। ਤੇ ਇਹ ਹੋ ਗਿਆ ਆਪਣਾ ਕਟਾਈ ਵਾਸਤੇ ਕਿੰਨਾ ਕੱਪੜਾ ਚਾਹੀਦਾ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਹਾਨੂੰ ਹੁਣ ਦੱਸਦੇ ਹਾਂ। ਹੁਣ ਆਪਾਂ ਨੇ ਜਾਣੀ ਇਹਦੀ ਕਟਾਈ ਜਿਹੜੀ ਕਰਨੀ ਹੈ, ਘੇਰਾ ਇਸ ਤੋਂ ਅੱਗੇ ਹੈਗਾ ਘੇਰਾ, ਘੇਰਾ ਆਪਣੇ ਕੋਲੇ ਹੈਗਾ ਚੌਦਾਂ ਇੰਚ, ਠੀਕ ਹੈ ਜੀ। ਚੌਦਾਂ ਦੇ ਵਿੱਚ ਆਪਾਂ ਘੇਰੇ ਦੇ ਵਿੱਚ ਜੇ ਤਾਂ ਆਪਾਂ ਨੇ ਪਾਈਪਿੰਗ ਲਾਉਣੀ ਹੈ ਤਾਂ ਆਪਾਂ ਨੇ ਚਾਰ ਇੰਚ ਐਡ ਕਰਨੇ ਆ ਜੇ ਆਪਾਂ ਪਾਈਪਿੰਗ ਲਾਉਣੀ ਹੈ, ਠੀਕ ਹੈ ਜੀ। ਤੇ ਜੇ ਆਪਾਂ ਨੇ ਨਹੀਂ ਪਾਈਪਿੰਗ ਲਾਉਣੀ ਤਾਂ ਆਪਾਂ ਤਿੰਨ ਇੰਚ ਐਡ ਕਰਾਂਗੇ, ਠੀਕ ਹੈ ਨਾ। ਇਹ ਚੌਦਾਂ ਤੇ ਚੌਦਾਂ ਤੇ ਤਿੰਨ ਸਤਾਰਾਂ, ਸਤਾਰਾਂ ਇੰਚ ਆਪਾਂ ਨੂੰ ਕੱਪੜਾ ਚਾਹੀਦਾ ਕਟਾਈ ਵਾਸਤੇ, ਠੀਕ ਹੈ ਜੀ। ਹੁਣ ਆਪਾਂ ਨੇ ਕਮਰ ਜਿਹੜੀ ਹੈ ਸਾਢੇ ਬਾਰਾਂ ਹੈ, ਇਹ ਆਪਣੀ ਜਿਹੜੀ ਹੈ ਕਮਰ ਸਾਢੇ ਬਾਰਾਂ, ਇਹਦੇ ਵਿੱਚ ਆਪਾਂ ਨੇ ਐਕਸਟਰਾ ਦੋ ਇੰਚ ਕੱਪੜਾ ਛੱਡਣਾ ਹੁੰਦਾ, ਉਹ ਆਪਾਂ ਕਟਾਈ ਵੇਲੇ ਤੁਹਾਨੂੰ ਸਾਰਾ ਸਮਝਾਵਾਂਗੇ। ਪਰ ਇਹ ਆਪਣਾ ਕੱਪੜਾ ਜਿਹੜਾ ਸਤਾਰਾਂ ਦੇ ਹਿਸਾਬ ਨਾਲ ਜਦੋਂ ਵਿੱਚ ਆ ਗਿਆ ਤੇ ਇਹ ਆਪਣੀ ਜਿਹੜੀ ਚੈਸਟ ਸਾਢੇ ਚੌਦਾਂ, ਠੀਕ ਹੈ, ਉਸੇ ਹਿਸਾਬ ਨਾਲ ਹੀ ਆਪਣੇ ਸਾਢੇ ਚੌਦਾਂ ਇਹ ਹੈ। ਤੇ ਸਾਢੇ ਚੌਦਾਂ ਦੇ ਹਿਸਾਬ ਨਾਲ ਆਪਾਂ ਨੇ ਜਿਹੜੀ ਚੀਜ਼ ਇਹਨਾਂ ਚੋਂ ਵੱਧ ਹੈ ਆਪਾਂ ਉਹ ਵੇਖਣੀ ਹੈ ਚੋਂ ਘੇਰਾ, ਹਿੱਪ ਤੇ ਚੈਸਟ, ਤਿੰਨਾਂ ਚੀਜ਼ਾਂ ਚੋਂ ਆਪਾਂ ਜਿਹੜੀ ਚੀਜ਼ ਜ਼ਿਆਦਾ ਉਹਦੇ ਹਿਸਾਬ ਨਾਲ ਆਪਾਂ ਕੱਪੜਾ ਦੂਹਰਾ ਕਰਨਾ। ਇਹਦੀ ਆਪਣੀ ਹਿੱਪ ਹੈਗੀ ਹੈ, ਉਹ ਆਪਾਂ ਸਾਢੇ ਚੌਦਾਂ ਦੇ ਹਿਸਾਬ ਨਾਲ ਤਿੰਨ ਇੰਚ ਵੱਧ ਕਰਕੇ ਸਾਢੇ ਸਤਾਰਾਂ ਦੀ ਕਟਾਈ ਕਰਾਂਗੇ। ਕੱਪੜਾ ਜਿਹੜਾ ਦੂਹਰਾ ਕਰਨਾ ਹੈ, ਜਿਵੇਂ ਆਪਣੇ ਕੋਲ ਕੱਪੜਾ ਇਹ ਇਹ ਚੀਜ਼ ਜਿਹੜੀ ਰੱਖਾਂਗੇ, ਇਹ ਆਪਾਂ ਲੰਬਾਈ ਜਿਹੜੀ ਹੈ ਤਿੰਨ ਇੰਚ ਵੱਧ ਰੱਖਾਂਗੇ, ਜਿਹੜੀ ਆਪਣੀ ਚੌੜਾਈ ਹੈ ਉਹ ਵੀ ਆਪਾਂ ਤਿੰਨ ਇੰਚ ਐਕਸਟਰਾ ਵੱਧ ਰੱਖਣੀ ਹੈ, ਠੀਕ ਹੈ ਜੀ। ਇੱਦਾਂ ਆਪਾਂ ਕੱਪੜੇ ਨੂੰ ਫੋਲਡ ਕਰਕੇ ਫਿਰ ਆਪਾਂ ਕਟਾਈ ਕਰਨੀ ਹੈ। ਤੇ ਜਿਹੜਾ ਤੀਰਾ ਤੀਰਾ ਜਿਹੜਾ ਹੁੰਦਾ ਉਹ ਆਪਾਂ ਨੇ ਇੱਕ ਇੰਚ ਵੱਧ ਰੱਖਣਾ ਹੁੰਦਾ, ਜਿਵੇਂ ਕਿ ਸਾਢੇ ਦਸ ਹੈ ਤੇ ਇਹਦੇ ਵਿੱਚ ਆਪਾਂ ਨੇ ਇੱਕ ਇੰਚ ਐਡ ਕਰਕੇ ਸਾਢੇ ਗਿਆਰਾਂ, ਠੀਕ ਹੈ ਜੀ। ਜਿਹੜਾ ਆਪਣੇ ਕੋਲੇ ਹੁਣ ਹਿੱਪ ਜਿਹੜੀ, ਇਹ ਤਾਂ ਆਪਾਂ ਨਿਸ਼ਾਨ ਲਾਉਣੇ ਆ, ਇਹ ਤਾਂ ਸੇਮ ਸੇਮ ਲਾਉਣੇ ਹੁੰਦੇ ਆ, ਜੇ ਪਲੇਟਾਂ ਨਹੀਂ ਪਾਉਣੀਆਂ ਤਾਂ ਆਪਣੇ ਸਾਰੇ ਸੇਮ ਲੱਗਦੇ ਆ। ਤੇ ਬਾਕੀ ਹੋ ਗਈ ਸਾਈਡ ਲਾਈਨ। ਸਾਈਡ ਲਾਈਨ ਜੇ ਆਪਾਂ ਨਹੀਂ ਪਲੋਈ ਪਾਉਣੀ, ਜਿਵੇਂ ਇਹ ਤੇਰਾਂ ਕੁ ਸਾਲ ਦੇ ਬੱਚੇ ਦਾ, ਇਹ ਆਪਾਂ ਸਾਢੇ ਗਿਆਰਾਂ ਸਾਈਡ ਲਾਈਨ ਆ ਤੇ ਆਪਾਂ ਇਹਦੇ ਵਿੱਚ ਅੱਧਾ ਇੰਚ ਹੀ ਐਡ ਕਰਨਾ, ਠੀਕ ਹੈ ਨਾ, ਇੱਕ ਬਟੇ ਦੋ, ਠੀਕ ਹੈ। ਆਪਾਂ ਨੇ ਸਾਢੇ ਗਿਆਰਾਂ ਵਿੱਚ ਅੱਧਾ ਇੰਚ ਐਡ ਕਰਕੇ ਤੇ ਆਪਾਂ ਇਹ ਕਰਾਂਗੇ ਬਾਰਾਂ ਇੰਚ ਤੇ ਨਿਸ਼ਾਨ ਲਾਵਾਂਗੇ ਇਹਦਾ ਸਾਈਡ ਦਾ, ਜਿਹੜੀ ਆਪਣੀ ਸਾਈਡ ਸਿਉਣ ਹੈ, ਠੀਕ ਹੈ ਜੀ। ਹੁਣ ਆਪਾਂ ਨੇ ਲਾਉਣਾ ਇਹਦਾ ਗਲੇ ਦਾ, ਤਾਂ ਆਪਾਂ ਉਹਦੀ ਪਤਾ ਲੱਗਣਾ ਜਿਹੜਾ ਮਤਲਬ ਤੇਰਾਂ ਕੁ ਸਾਲ ਦੇ ਬੱਚੇ ਦਾ, ਉਹਦਾ ਮੋਢਾ ਆਪਾਂ ਕਿੰਨਾ ਰੱਖਾਂਗੇ। ਮੋਢੇ ਦੀ ਕਟਾਈ ਆਪਾਂ ਨੇ ਕਰਨੀ ਹੈ ਛੇ ਇੰਚ, ਜੇ ਭਾਰਿਆ ਤੇ ਸਾਢੇ ਛੇ ਇੰਚ, ਠੀਕ ਹੈ ਨਾ। ਇਹ ਆਪਾਂ ਛੇ ਇੰਚ ਦੇ ਹਿਸਾਬ ਨਾਲ ਨਿਸ਼ਾਨ ਲਾ ਕੇ ਆਪਾਂ ਕਾਟ ਪਾ ਲੈਣੀ ਹੈ। ਜੇ ਜ਼ਿਆਦਾ ਥੋੜ੍ਹੀ ਜਿਹੀ ਹੈਵੀ ਹੈ ਨਾਪ, ਫਿਰ ਆਪਾਂ ਸਾਢੇ ਛੇ ਦੀ ਕੱਟ ਮੋਢੇ ਦੀ ਨਿਸ਼ਾਨ ਲਾਵਾਂਗੇ। ਅਤੇ ਹੁਣ ਆਪਣੀ ਹੈਗੀ ਬਾਂਹ, ਬਾਂਹ ਜਿਹੜੀ ਆਪਣੀ ਹੈਗੀ ਤੇਰਾਂ ਇੰਚ ਅਤੇ ਇਹਦੇ ਵਿੱਚ ਆਪਾਂ ਨੇ ਐਡ ਕਰਨੇ ਆ ਦੋ ਇੰਚ, ਠੀਕ ਹੈ ਜੀ। ਦੋ ਇੰਚ ਐਡ ਕਰਕੇ ਪੰਦਰਾਂ ਇੰਚ ਦੀ ਆਪਾਂ ਕੱਪੜਾ ਲਵਾਂਗੇ ਕਟਾਈ ਕਰਨ ਵਾਸਤੇ। ਅਤੇ ਜਦੋਂ ਇਹਦੀ ਮੂਹਰੀ ਆਪਾਂ ਨਿਸ਼ਾਨ ਲਾਉਣਾ, ਮੂਹਰੀ ਦਾ ਆਪਾਂ ਨਿਸ਼ਾਨ ਲਾਉਣਾ ਜਿਵੇਂ ਸਾਢੇ ਚਾਰ, ਅਤੇ ਇਹਦੇ ਵਿੱਚ ਵੀ ਆਪਾਂ ਨੇ ਸਾਢੇ ਚਾਰ ਵਿੱਚ ਵੀ ਮੂਹਰੀ ਦਾ ਆਪਾਂ ਡੇਢ ਇੰਚ ਵੱਧ ਰੱਖਣਾ ਹੁੰਦਾ। ਇਹ ਹੋ ਗਿਆ ਚਾਰ ਤੇ ਪੰਜ, ਛੇ ਇੰਚ ਹੋ ਗਿਆ ਆਪਣਾ, ਠੀਕ ਹੈ। ਮੂਹਰੀ ਆਪਾਂ ਛੇ ਇੰਚ ਕੱਪੜਾ ਵੱਧ ਰੱਖਣਾ ਹੁੰਦਾ ਜਦੋਂ ਆਪਾਂ ਕਟਾਈ ਕਰਨੀ, ਠੀਕ ਹੈ ਜੀ। ਇਸ ਇਹਦੇ ਹਿਸਾਬ ਨਾਲ ਆਪਾਂ ਨੇ ਇਹ ਸਾਰਾ ਕੱਪੜਾ ਜਿਹੜਾ ਰੱਖਣਾ, ਇਹਦੇ ਹਿਸਾਬ ਨਾਲ ਆਪਾਂ ਇੰਨਾ ਇੰਨਾ ਲਵਾਂਗੇ ਅਤੇ ਆਪਾਂ ਕਟਾਈ ਫਿਰ ਉਸ ਹਿਸਾਬ ਨਾਲ ਕਰਾਂਗੇ। ਇਹ ਆਪਣੀ ਹੋ ਗਈ ਸਾਰੀ ਤਿਆਰ ਤਿਆਰ ਨਾਪ। ਅਤੇ ਜਿਹੜਾ ਪਲਾਜ਼ੋ ਹੈ, ਪਲਾਜ਼ੋ ਜਿੰਨੀ ਲੰਬਾਈ ਆਪਣੀ ਉਨੱਤੀ ਇੰਚ, ਜਿਵੇਂ ਸਾਢੇ ਉਨੱਤੀ ਹੈ, ਇਹ ਆਪਾਂ ਤੁਹਾਨੂੰ ਦੱਸਦੇ ਹਾਂ। ਸਾਢੇ ਉਨੱਤੀ ਦੇ ਵਿੱਚ ਆਪਾਂ ਨੇ ਚਾਰ ਇੰਚ ਐਡ ਕਰਨੇ ਹੁੰਦੇ ਆ। ਦੋ ਇੰਚ ਆਪਣਾ ਲਾਸਟਿਕ ਪਊਗਾ ਅਤੇ ਦੋ ਇੰਚ ਆਪਣਾ ਨੀਚੇ ਫੋਲਡ ਵਾਸਤੇ, ਠੀਕ ਹੈ। ਅਤੇ ਇਹ ਆਪਾਂ ਚਾਰ ਇੰਚ ਐਡ ਕਰਨੇ ਹੁੰਦੇ ਆ। ਆਪਣਾ ਹੋ ਗਿਆ ਉਨੱਤੀ ਤੇ ਚਾਰ ਹੋ ਗਿਆ ਇਹ ਕਿੰਨਾ, ਤੇਤੀ, ਸਾਢੇ ਤੇਤੀ ਇੰਚ, ਠੀਕ ਹੈ ਜੀ। ਅਤੇ ਹੁਣ ਆਪਣੇ ਕੋਲ ਹੈਗਾ ਹਿੱਪ, ਹਿੱਪ ਜਿਹੜੀ ਹੈ ਦਸ ਹੈ ਅਤੇ ਇਹ ਵੀ ਆਪਾਂ ਇੱਕ ਇੰਚ ਐਡ ਕਰਾਂਗੇ। ਇੱਕ ਇੰਚ ਐਡ ਕਰਕੇ ਗਿਆਰਾਂ ਦੀ ਕਟਾਈ ਕਰਾਂਗੇ। ਕਮਰ ਹੈਗੀ ਅੱਠ, ਇਹ ਵੀ ਆਪਾਂ ਨੇ ਇੱਕ ਇੰਚ ਐਡ ਕਰਨੀ ਹੈ ਅਤੇ ਇਹ ਵੀ ਆਪਾਂ ਨੇ ਨੌ ਇੰਚ ਦੀ ਕਟਾਈ ਕਰਨੀ ਹੈ। ਅਤੇ ਇਹ ਆਪਾਂ ਫਰੰਟ ਫਰੰਟ ਪੀਸ ਦੇ ਆਪਾਂ ਨੇ ਇਹ ਨਿਸ਼ਾਨ ਲਾਉਣੇ ਆ। ਬੈਕ ਪੀਸ ਆਪਾਂ ਐਕਸਟਰਾ ਵੱਧ ਰੱਖਣਾ ਹੁੰਦਾ ਜਿਹੜਾ, ਉਹ ਅਲੱਗ ਰੱਖਣਾ ਹੁੰਦਾ। ਅਤੇ ਕਮਰ ਜਿਹੜੀ ਆਪਣੀ ਇਹ ਆਪਣੀ ਅੱਠ ਹੋ ਗਈ ਅਤੇ ਪਹੁੰਚਾ ਜਿਹੜਾ ਛੇ ਹੈ, ਇਹ ਵੀ ਆਪਾਂ ਨੇ ਡੇਢ ਇੰਚ ਵੱਧ ਰੱਖਣਾ ਹੁੰਦਾ। ਅਤੇ ਇਹ ਆਪਾਂ ਤੁਹਾਨੂੰ ਕਟਾਈ ਵੇਲੇ ਦੱਸਾਂਗੇ ਕਿੱਦਾਂ ਆਪਾਂ ਕਰਨਾ। ਛੇ ਦਾ ਆਪਾਂ ਨੇ ਡੇਢ ਇੰਚ ਵੱਧ ਰੱਖ ਲਾਂਗੇ ਅਤੇ ਉਹ ਆਪਾਂ ਜਦੋਂ ਕਟਾਈ ਕਰਾਂਗੇ ਆਪਾਂ ਤੁਹਾਨੂੰ ਸਾਰਾ ਨਾਪ ਦੱਸਾਂਗੇ ਕਿਸ ਤਰੀਕੇ ਨਾਲ ਆਪਾਂ ਨਾਪ ਲੈਣਾ, ਠੀਕ ਹੈ ਜੀ। ਅਤੇ ਮੇਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਤੁਹਾਨੂੰ ਨਾਪ ਬਾਰੇ ਦੱਸਿਆ, ਜੇ ਕੋਈ ਤੁਹਾਨੂੰ ਨਾ ਸਮਝ ਲੱਗੀ ਹੋਵੇ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ ਅਤੇ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਹੋਰ ਵੀਡੀਓ ਬਣਾ ਕੇ ਪਾਵਾਂਗੇ ਕਿ ਨਾਪ 'ਚ ਜੇ ਕੋਈ ਇਹ ਛੋਟੇ ਬੱਚੇ ਦਾ ਨਾਪ ਸੀ, ਫਿਰ ਤੁਹਾਨੂੰ ਵੱਡੇ ਨਾਪ ਦਾ ਲੈਣਾ ਵੀ ਦੱਸਾਂਗੇ, ਵੱਡਾ ਨਾਪ ਲੇਡੀਜ਼ ਦਾ ਕਿਵੇਂ ਆਪਾਂ ਲੈ ਸਕਦੇ ਹਾਂ ਕੋਈ ਵੀ ਸੂਟ ਤੋਂ। ਅਤੇ ਆਪਾਂ ਨੂੰ ਜਿਹੜੀ ਵੀ ਇਹ 'ਚ ਕੋਈ ਵੀ ਤੁਹਾਨੂੰ ਡਾਊਟ ਲੱਗਦਾ, ਉਹ ਆਪਾਂ ਨੂੰ ਜ਼ਰੂਰ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਅਤੇ ਹੁਣ ਆਪਾਂ ਇਹਦੀ ਤੁਹਾਨੂੰ ਸਾਰੀ ਕਟਿੰਗ ਵੀ ਅੱਡ ਵੀਡੀਓ ਬਣਾ ਕੇ ਇੱਕ ਪਾਵਾਂਗੇ। ਤੇ ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦੀ ਘੰਟੀ ਨੂੰ ਜ਼ਰੂਰ ਦਬਾ ਲੈਣਾ, ਤਾਂ ਕਿ ਤੁਹਾਡੇ ਕੋਲ ਮੇਰੇ ਨਾਲ ਜਿਹੜੀ ਵੀ ਵੀਡੀਓ ਪਾਵਾਂਗੇ ਤੇ ਉਹਦਾ ਤੁਹਾਡੇ ਕੋਲ ਨੋਟੀਫਿਕੇਸ਼ਨ ਪਹੁੰਚ ਜਾਵੇ। ਤੇ ਮੇਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।